ਜਿਵੇਂ ਸਰਸੇ ਸਾਧ ਰਾਮ ਰਹੀਮ ਨੂੰ ਪੈਰੋਲ ਦਿੰਦੇ ਹੈ, ਉਹਦੇ ਨਾਲ ਵੀ ਮੁਲਾਕਾਤਾਂ ਲੋਕੀ ਕਰਦੇ ਹੈ, ਖੁੱਲ੍ਹਾ ਫਿਰਦਾ ਤੁਰਦਾ ਹੈ। ਇਹ ਕੋਈ ਸਿੱਖ ਕੌਮ ਦੇ ਉੱਤੇ ਕੋਈ ਨਵਾਂ ਸਖਤੀ ਇਸ ਹਕੂਮਤ ਮੋਦੀ ਸਰਕਾਰ ਨੇ, ਬੀਜੇਪੀ ਆਰਐਸਐਸ ਨੇ ਸ਼ੁਰੂ ਕੀਤੀ ਹੋਈ ਹੈ, ਜਿਹੜਾ ਕਿ ਮੈਂ ਇੱਥੇ ਇਹਨਾਂ ਨੂੰ ਮਿਲਣ ਆਇਆ ਸੀਗਾ ਕੁਲਵੰਤ ਸਿੰਘ ਜੀ ਨੂੰ, ਪਰ ਇਹਨਾਂ ਨੇ ਕਿਹਾ ਕਿ ਸਾਨੂੰ ਹੁਕਮ ਨਹੀਂ ਹੈ ਕਿ ਅਸੀਂ ਤੁਹਾਨੂੰ ਉਹਨਾਂ ਨੂੰ ਮਿਲਾ ਦਈਏ। ਤੇ ਮੈਂ ਪੁੱਛਿਆ ਉਹਨਾਂ ਨੂੰ ਰਜਾਈ, ਕੰਬਲ ਵਗੈਰਾ, ਹੀਟਰ ਦਿੱਤਾ? ਕਹਿੰਦਾ ਦਿੱਤਾ ਹੋਇਆ। ਮੈਂ ਪੁੱਛਿਆ ਕਿ ਅਖਬਾਰ ਦਿੰਦੇ ਹੋ? ਕਹਿੰਦੇ ਅਖਬਾਰ ਵੀ ਦਿੰਦੇ ਹੈ, ਸਾਰੀਆਂ ਸਹੂਲਤਾਂ ਹੈਗੀਆਂ, ਪਰ ਤੁਹਾਨੂੰ ਮਿਲਣ ਨਹੀਂ ਦੇਣਾ। ਹੁਣ ਪਹਿਲਾਂ ਅਸੀਂ ਅਪਲਾਈ ਕੀਤਾ ਸੀਗਾ ਅੰਮ੍ਰਿਤਸਰ ਦੇ ਡੀਸੀ ਨੂੰ, ਕਿਉਂ ਕਰਕੇ ਉਸ ਨੇ ਡਿਬਰੂਗੜ੍ਹ ਇਹ ਸਾਰੇ ਕੈਦ ਕਰਕੇ ਭੇਜੇ ਹੈ ਕਿ ਸਾਨੂੰ ਇਜਾਜ਼ਤ ਦਿੱਤੀ ਜਾਵੇ ਕਿ ਅਸੀਂ ਡਿਬਰੂਗੜ੍ਹ ਜਾ ਕੇ ਇਹਨਾਂ ਨੂੰ ਮਿਲ ਸਕੀਏ। ਉਹ ਵੀ ਸਾਨੂੰ ਇਜਾਜ਼ਤ ਨਹੀਂ ਦਿੱਤੀ। ਫਿਰ ਤੁਹਾਨੂੰ ਪਤਾ ਹੈ ਕਿ ਪਾਰਲੀਮੈਂਟ ਸੈਸ਼ਨ ਹੁੰਦਾ ਹੈ, ਮੈਂ ਮੈਂਬਰ ਪਾਰਲੀਮੈਂਟ ਹਾਂ ਤੇ ਮੈਂ ਲੈਫਟੀਨੈਂਟ ਗਵਰਨਰ ਜਿਹੜੇ ਦਿੱਲੀ ਹੈ ਉਹਨਾਂ ਨੂੰ ਲਿਖਤੀ ਤੌਰ ਦੇ ਉੱਤੇ ਪੁੱਛਿਆ ਕਿ ਤਿਹਾੜ ਜੇਲ੍ਹ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹਵਾੜਾ ਸਾਹਿਬ ਹੈਗੇ ਹੈ, ਕਸ਼ਮੀਰ ਦੇ ਵੱਡੇ ਵੱਡੇ ਲੀਡਰ ਮਲਕ ਸਾਹਿਬ ਹੈਗੇ ਹੈ, ਸ਼ਬੀਰ ਸ਼ਾਹ ਹੈ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ। ਉੱਥੇ ਵੀ ਨੰਨਾ ਪੈ ਜਾਂਦਾ, ਕਹਿੰਦੇ ਨਹੀਂ ਮਿਲ ਸਕਦੇ ਹੈਗੇ, ਜਦ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹਾਂ। ਫਿਰ ਅਸੀਂ ਕਸ਼ਮੀਰ ਨੂੰ ਗਏ, ਕਸ਼ਮੀਰ ਵੀ ਸਾਨੂੰ ਤਿੰਨ ਦਿਨ ਸੜਕਾਂ ਦੇ ਉੱਤੇ ਬਿਠਾਈ ਰੱਖਿਆ ਤੇ ਸਾਨੂੰ ਅੱਗੇ ਕਸ਼ਮੀਰ ਦੇ ਵਿੱਚ ਜਾਣ ਦੀ ਇਜਾਜ਼ਤ ਨਾ ਦਿੱਤੀ। ਸੋ ਮੇਰਾ ਕਹਿਣ ਦਾ ਭਾਵ ਹੈ ਕਿ ਇੰਨਾ ਅਸੀਂ ਕੀ ਕਰ ਦਿੱਤਾ ਹੈਗਾ ਕਿ ਸਿੱਖਾਂ ਨੂੰ ਦਬਾਈ ਜਾਂਦੇ ਹੈ। ਇਸ ਸਰਕਾਰ ਨੇ, ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਨੇ, ਰॉ ਜਿਹੜਾ ਖੁਫੀਆ ਮਹਿਕਮਾ ਹੈਗਾ, ਆਈਬੀ ਜਿਹੜਾ ਖੁਫੀਆ ਮਹਿਕਮਾ ਹੈ, ਮਿਲਟਰੀ ਇੰਟੈਲੀਜੈਂਸ ਹੈ, ਇਹ ਸਾਰਿਆਂ ਨੇ ਮਿਲ ਕੇ ਹੁਣ ਸਾਡੇ ਸਿੱਖ ਜਿਹੜੇ ਖਾਲਿਸਤਾਨੀ ਹੈਗੇ ਹੈ ਉਹਨਾਂ ਨੂੰ ਮਾਰਨਾ ਸ਼ੁਰੂ ਕਰਤਾ। ਰਿਪੁਦਮਨ ਸਿੰਘ ਮਲਕ ਤੋਂ ਬਾਅਦ ਫਿਰ ਇੱਕ ਸੁਖਦੂਲ ਸਿੰਘ ਨੂੰ ਮਾਰਤਾ ਕੈਨੇਡਾ ਦੇ ਵਿੱਚ, ਫਿਰ ਯੂਕੇ ਬਰਤਾਨੀਆ ਦੇ ਵਿੱਚ।